ਇਹ ਹੈ ਲੀਡ ਫਾਰਮਰ ਕਰਮ ਸਿੰਘ, ਜੋ ਟਿਕਾਊ ਖੇਤੀ ਤੇ ਪਾਣੀ ਦੀ ਬਚਤ ਲਈ ਆਪਣੇ ਪਿੰਡ ਨੂੰ ਇੱਕ ਨਵਾਂ ਰਾਹ ਦਿਖਾ ਰਿਹਾ।
ਭਰਾ ਜੀ, ਆਹ ਨਵਾਂ ਤਜਰਬਾ ਵੇਖੋ। ਅਸੀਂ ਕੰਬਾਈਨ ਨਾਲ ਝੋਨਾ ਵੱਢ ਰਹੇ ਹਾਂ, ਜਿਸ ਉੱਤੇ ਸੁਪਰ SMS ਲੱਗਿਆ ਹੋਇਆ ਏ।
ਸੁਪਰ SMS? ਇਹ ਕਿਵੇਂ ਕੰਮ ਕਰਦਾ ਹੈ ਕਰਮ ਸਿੰਘ ਜੀ?
ਇਹ ਪਰਾਲੀ ਨੂੰ ਕੁਤਰ ਕੇ ਖੇਤ ਵਿੱਚ ਇਕਸਾਰ ਖਿਲਾਰ ਦਿੰਦਾ ਹੈ। ਨਾੜ ਇਕਸਾਰ ਹੋਵੇ ਤਾਂ ਬਾਅਦ 'ਚ ਹੈਪੀ ਸੀਡਰ ਨਾਲ ਬਿਜਾਈ ਕਰਨੀ ਆਸਾਨ ਹੋ ਜਾਂਦੀ ਹੈ ਤੇ ਅੱਗ ਲਾਉਣ ਦੀ ਕੋਈ ਲੋੜ ਨਹੀਂ ਪੈਂਦੀ।
ਫਿਰ ਕਣਕ ਦੀ ਬਿਜਾਈ ਕਿਵੇਂ ਕਰੀਏ, ਜਦੋਂ ਖੇਤ ਵਿੱਚ ਪਰਾਲੀ ਪਈ ਹੋਵੇ?
ਇਸ ਲਈ ਅਸੀਂ ਵਰਤਦੇ ਹਾਂ ਹੈਪੀ ਸੀਡਰ ਮਸ਼ੀਨ। ਇਹ ਮਸ਼ੀਨ PTO ਨਾਲ ਚੱਲਦੀ ਹੈ ਤੇ 45 ਹਾਰਸ ਪਾਵਰ ਟਰੈਕਟਰ ਕਾਫੀ ਹੁੰਦਾ ਹੈ। ਹੈਪੀ ਸੀਡਰ ਬੀਜ ਨੂੰ ਮਿੱਟੀ ਵਿੱਚ ਪਾ ਦਿੰਦਾ ਹੈ ਤੇ ਪਰਾਲੀ ਮਲਚ ਵਾਂਗ ਉੱਤੇ ਰਹਿੰਦੀ ਹੈ। ਇਸ ਨਾਲ ਮਿੱਟੀ ਦੀ ਨਮੀ ਬਰਕਰਾਰ ਰਹਿੰਦੀ ਹੈ ਤੇ ਪਾਣੀ ਦੀ ਵੀ ਕਾਫੀ ਬਚਤ ਹੋ ਜਾਂਦੀ ਹੈ।
ਇਹ ਤਾਂ ਬਹੁਤ ਵਧੀਆ ਸੁਝਾਅ ਹੈ ਕਰਮ ਸਿੰਘ ਜੀ। ਤੁਸੀਂ ਤਾਂ ਬਿਲਕੁਲ ਸਾਡੇ ਮਾਰਗਦਰਸ਼ਕ ਹੋ।
ਮੈਂ ਤਾਂ ਕੇਵਲ ਰਾਹ ਵਿਖਾ ਰਿਹਾ, ਕਾਮਯਾਬੀ ਵੱਲ ਸਭ ਮਿਲ ਕੇ ਵਧਾਂਗੇ।
ਆਓ ਡਿਜੀਟਲ ਫਾਰਮਰ ਨੈਟਵਰਕ ਐਪ ਨਾਲ ਜੁੜੀਏ, ਜਿਸ ਨੂੰ ਤੁਸੀਂ QR code ਜਾਂ ਐਪ ਸਟੋਰ ਅਤੇ ਪਲੇ ਸਟੋਰ ਤੋਂ ਡਾਊਨਲੋਡ ਕਰ ਸਕਦੇ ਹੋ।